ਸਤਿ ਸ਼੍ਰੀ ਅਕਾਲ ਜੀ। I hope, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬੇਹੱਦ ਖਾਸ ਹੈ ਦੁਬਈ ਇੰਪਲੋਇਮੈਂਟ ਵੀਜ਼ਾ ਬਾਰੇ। ਜਿਹੜੇ ਮੇਰੇ ਵੀਰ ਵਿਜ਼ਿਟ ਟੂ ਵਰਕ ਨਹੀਂ ਜਾਣਾ ਚਾਹੁੰਦੇ, ਇਹ ਵੀਡੀਓ ਖਾਸ ਉਹਨਾਂ ਲਈ। ਕਾ- ਕਾਫੀ ਕਾਲਿੰਗ ਆਉਂਦੀ ਆ, ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਅਸੀਂ ਜੀ ਡਾਇਰੈਕਟ ਇੰਡੀਆ ਤੋਂ ਇੰਪਲੋਇਮੈਂਟ ਵੀਜ਼ਾ ਦੇ ਉੱਪਰ ਜਾਣਾ ਹੈ। ਤਾਂ ਇਸ ਟਾਈਮ ਦੁਬਈ ਦੇ ਲਈ ਇੰਡੀਆ ਤੋਂ ਇੰਪਲੋਇਮੈਂਟ ਵੀਜ਼ਾ ਅਵੇਲੇਬਲ ਆ, ਜਿਹਦੇ ਵਿੱਚ ਤੁਸੀਂ ਸਿਕਿਉਰਿਟੀ ਗਾਰਡ ਦੀ ਜੌਬ ਕਰ ਸਕਦੇ ਆ, warehouse store keeper, warehouse helper ਔਰ ਹਰ ਤਰ੍ਹਾਂ ਦੀ ਜੌਬ ਤੁਹਾਨੂੰ ਇੰਡੀਆ ਤੋਂ ਵਰਕ ਪਰਮਿਟ ਵਾਜਬ ਜਿਹੜੀ ਫੀਸ ਦੇ ਉੱਪਰ ਤੁਹਾਨੂੰ ਲਵਾ ਕੇ ਦਿੱਤਾ ਜਾਊਗਾ। ਦੁਬਈ ਜਾਣਾ ਚਾਹ ਰਹੇ ਆ, ਕਾਫੀ ਟਾਈਮ ਤੋਂ ਵੇਟ ਕਰਦੇ ਪਏ ਆ, ਨਹੀਂ ਕੰਮ ਮਿਲ ਰਿਹਾ, ਸਾਨੂੰ ਤੁਸੀਂ ਕਾਲ ਮੈਸੇਜ ਕਰ ਸਕਦੇ ਹੋ। ਦੁਬਈ ਦਾ ਇੰਪਲੋਇਮੈਂਟ ਵੀਜ਼ਾ ਇੰਡੀਆ ਤੋਂ ਲਗਾ ਕੇ ਦਿੱਤਾ ਜਾਊਗਾ। ਸਿਕਿਉਰਿਟੀ ਗਾਰਡਸ ਤੇ ਇੰਟਰਵਿਊ ਚੱਲ ਰਹੇ ਆ, ਸਰਦਾਰ ਮੁੰਡੇ ਵੀ ਜਾ ਸਕਦੇ ਸਿਕਿਉਰਿਟੀ ਗਾਰਡ ਦੇ ਵਿੱਚ। ਵੇਅਰ ਹਾਊਸ ਜਾਣਾ, ਸਟੋਰ ਸਟੋਰ ਕੀਪਰ ਜਾਣਾ, ਹੈਲਪਰ ਜਾਣਾ, ਕਾਲ ਕਰ ਸਕਦੇ ਆ। Dubai work permit most welcome. YouTube, Instagram, Facebook ਤੋਂ ਫੋਲੋ ਕਰ ਸਕਦੇ ਆ। ਸਤਿ ਸ੍ਰੀ ਅਕਾਲ, ਆਦਾਬ। ਸਤਿ ਸ਼੍ਰੀ ਅਕਾਲ ਜੀ। I hope, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬੇਹੱਦ ਖਾਸ ਹੈ ਦੁਬਈ ਇੰਪਲੋਇਮੈਂਟ ਵੀਜ਼ਾ ਬਾਰੇ। ਜਿਹੜੇ ਮੇਰੇ ਵੀਰ ਵਿਜ਼ਿਟ ਟੂ ਵਰਕ ਨਹੀਂ ਜਾਣਾ ਚਾਹੁੰਦੇ, ਇਹ ਵੀਡੀਓ ਖਾਸ ਉਹਨਾਂ ਲਈ। ਕਾ- ਕਾਫੀ ਕਾਲਿੰਗ ਆਉਂਦੀ ਆ, ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਅਸੀਂ ਜੀ ਡਾਇਰੈਕਟ ਇੰਡੀਆ ਤੋਂ ਇੰਪਲੋਇਮੈਂਟ ਵੀਜ਼ਾ ਦੇ ਉੱਪਰ ਜਾਣਾ ਹੈ। ਤਾਂ ਇਸ ਟਾਈਮ ਦੁਬਈ ਦੇ ਲਈ ਇੰਡੀਆ ਤੋਂ ਇੰਪਲੋਇਮੈਂਟ ਵੀਜ਼ਾ ਅਵੇਲੇਬਲ ਆ, ਜਿਹਦੇ ਵਿੱਚ ਤੁਸੀਂ ਸਿਕਿਉਰਿਟੀ ਗਾਰਡ ਦੀ ਜੌਬ ਕਰ ਸਕਦੇ ਆ, warehouse store keeper, warehouse helper ਔਰ ਹਰ ਤਰ੍ਹਾਂ ਦੀ ਜੌਬ ਤੁਹਾਨੂੰ ਇੰਡੀਆ ਤੋਂ ਵਰਕ ਪਰਮਿਟ ਵਾਜਬ ਜਿਹੜੀ ਫੀਸ ਦੇ ਉੱਪਰ ਤੁਹਾਨੂੰ ਲਵਾ ਕੇ ਦਿੱਤਾ ਜਾਊਗਾ। ਦੁਬਈ ਜਾਣਾ ਚਾਹ ਰਹੇ ਆ, ਕਾਫੀ ਟਾਈਮ ਤੋਂ ਵੇਟ ਕਰਦੇ ਪਏ ਆ, ਨਹੀਂ ਕੰਮ ਮਿਲ ਰਿਹਾ, ਸਾਨੂੰ ਤੁਸੀਂ ਕਾਲ ਮੈਸੇਜ ਕਰ ਸਕਦੇ ਹੋ। ਦੁਬਈ ਦਾ ਇੰਪਲੋਇਮੈਂਟ ਵੀਜ਼ਾ ਇੰਡੀਆ ਤੋਂ ਲਗਾ ਕੇ ਦਿੱਤਾ ਜਾਊਗਾ। ਸਿਕਿਉਰਿਟੀ ਗਾਰਡਸ ਤੇ ਇੰਟਰਵਿਊ ਚੱਲ ਰਹੇ ਆ, ਸਰਦਾਰ ਮੁੰਡੇ ਵੀ ਜਾ ਸਕਦੇ ਸਿਕਿਉਰਿਟੀ ਗਾਰਡ ਦੇ ਵਿੱਚ। ਵੇਅਰ ਹਾਊਸ ਜਾਣਾ, ਸਟੋਰ ਸਟੋਰ ਕੀਪਰ ਜਾਣਾ, ਹੈਲਪਰ ਜਾਣਾ, ਕਾਲ ਕਰ ਸਕਦੇ ਆ। Dubai work permit most welcome. YouTube, Instagram, Facebook ਤੋਂ ਫੋਲੋ ਕਰ ਸਕਦੇ ਆ। ਸਤਿ ਸ੍ਰੀ ਅਕਾਲ, ਆਦਾਬ।